ਇਸ ਤਕਨੀਕ ਦੇ ਨਾਲ ਸਾਡੇ ਖੇਤ ਦੇ ਵਿੱਚੋਂ ਨਦੀਨ ਖਤਮ ਹੋ ਜਾਂਦੀ।
ਬਠਿੰਡੇ ਮੇਲੇ ਤੇ ਆਏ ਆ ਬਾਈ ਆਪਾਂ, ਤੇ ਦਿਖਾਉਂਦੇ ਆ ਮੇਲਾ ਬਠਿੰਡੇ ਵਾਲਾ।
ਆਪਣੇ ਵੀ ਕੋਈ ਇਹੋ ਜਿਹੀ ਬਿਮਾਰੀ ਹੁੰਦੀ ਹੈ, ਜੇ ਆਪਣੇ ਗਿੱਟੀ ਆ ਜਾਂਦੀ ਹੈ, ਉਹਨੂੰ ਵੀ ਇੱਕ ਦੋ ਸਾਲ ਲੱਗਦੇ ਆ। ਡਾਕਟਰ ਵੀ ਕਹਿੰਦਾ ਲੰਮੇ ਸਮੇਂ ਤੱਕ ਦਵਾਈ ਖਾਓ, ਉਹਦੇ ਲਈ ਹੌਲੀ ਹੌਲੀ
ਲਾਈਵ 'ਚ ਪਤਾ ਨਹੀਂ ਯਾਰ ਕੋਈ ਦਿੱਕਤ ਆ ਰਹੀ ਆ, ਆਪਾਂ ਲਾਈਵ ਨਹੀਂ ਕਰ ਸਕੇ ਤੇ ਚਲੋ।
ਜੇ ਰਿਕਵਰ ਕਰਨਾ ਤੇ ਉਹਦੇ ਲਈ ਸਾਨੂੰ ਸਮੇਂ ਦੇ ਉੱਤੇ ਤੇ ਸਹੀ ਜਿਹੜੀ ਮਾਤਰਾ ਦੇ ਉੱਤੇ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾ ਕੰਮ ਤੇ ਇਹ ਹੈ ਕਿ ਆਪਾਂ ਸਟੌਂਪਰ ਦੀ ਜਾਂ ਡੌਗੀ ਦੀ ਜਾਂ ਬਲੈਕ ਪਲੱਸ ਜਾਂ ਰੈੱਡ ਪਲੱਸ ਇਹ ਵਾਲੀ ਬਿਜਾਈ ਤੋਂ ਤੁਰੰਤ ਬਾਅਦ ਸਪਰੇਅ ਕਰੀਏ। ਪਾਣੀ ਦੀ ਮਾਤਰਾ ਦੋ ਸੌ ਲੀਟਰ ਰੱਖੀਏ, ਕਿਉਂਕਿ ਨਦੀਨ ਨਾਸ਼ਕ ਜਦੋਂ ਆਪਾਂ ਵਰਤਣਾ ਤੇ ਖੇਤ ਜਿਹੜਾ ਪੂਰਾ ਗਿੱਲਾ ਹੋਣਾ। ਗਿੱਲਾ ਵਾ ਯੂਜ਼ ਕਰਨਾ। ਅਗਲੀ ਗੱਲ ਇਹ ਹੈ ਕਿ ਆਪਣੇ ਪਹਿਲੇ ਪਾਣੀ ਤੋਂ ਬਾਅਦ ਜਿਹੜੇ ਨਦੀਨ ਜੰਮ ਆਉਂਦੇ ਨੇ, ਜਦੋਂ ਆਪਾਂ ਸਪਰੇਅ ਕੀਤੀ ਹੈ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਪਹਿਲੇ ਪਾਣੀ ਤੋਂ ਬਾਅਦ ਨਦੀਨ ਜੰਮਦੇ ਨੇ। ਜਦੋਂ ਖਾਦ ਪਾ ਲੈਂਦੇ ਆਪਾਂ ਖੇਤ ਦੇ ਵਿੱਚ, ਉਸ ਤੋਂ ਬਾਅਦ ਪੱਚੀ ਤੋਂ ਤੀਹ ਦਿਨਾਂ ਦੇ ਉੱਤੇ ਆਪਣੇ ਖੇਤ 'ਚ ਨਦੀਨ ਦਿਖਣੇ ਸ਼ੁਰੂ ਹੋ ਜਾਂਦੇ ਆ।
ਬਣ ਤਾਂ ਹੈ ਨਹੀਂਗਾ, ਬਣ ਹੀ ਲੈਣਾ ਸੀ ਆਪਾਂ।
ਉਹਨਾਂ ਨਦੀਨਾਂ ਦੀ ਰੋਕਥਾਮ ਦੇ ਲਈ ਜੇ ਤਾਂ ਖੇਤ ਦੇ ਵਿੱਚ ਗੁੱਲੀ ਡੰਡਾ ਜਾਂ ਜਵੀ ਜ਼ਿਆਦਾ ਹੈ,
ਬਣ ਤੇ ਕਰੀਬ ਜੀ ਦੋ ਬੂਟੇ ਲੋਪ ਹੋ ਗਏ, ਚਾਹੀਦੇ ਸੀ ਸਾਨੂੰ।
ਤੇਰਾਂ ਗ੍ਰਾਮ ਕਿੱਲੇ ਲਈ,
ਕਿਸੇ ਵੀ ਉਹਦੇ ਤੋਂ ਵੀ ਨਹੀਂ ਮਿਲ ਰਹੇ, ਜੰਗਲਾਤ ਮਹਿਕਮੇ ਕੋਲੋਂ ਤਾਂ ਮਿਲਣੇ ਚਾਹੀਦੇ।
ਉਹਦੇ ਲਈ
ਹਾਂਜੀ,
ਇਹਦੇ ਨਾਲ ਜਿਹੜੀ ਮੱਕੀ ਆ ਉਹ ਬਹਿ ਜਾਂਦੀ ਆ ਜਾਂ ਕਹਿ ਲਓ ਆਪਣਾ ਜੰਮ ਨਹੀਂ ਪੂਰਾ ਹੁੰਦਾ।
ਆਹ ਬਣਾਦਾ ਪਰਾਲੀ ਦਾ ਗੁੱਲਾ ਭੈਣ ਕਰੜਾ ਕਰ ਅੱਗ ਚ ਲਾ ਦਿਆ ਕਰੋ।
ਉਹਦੀ ਫਸਲ ਜਿਹੜੀ ਆ ਉਹ ਮਰ ਜਾਂਦੀ ਹੈ। ਤੇ ਲੀਟਰ ਦੀ ਸਪਰੇਅ ਕਰਨੀ ਹੈ ਕਣਕ ਦੇ ਵਿੱਚ।
ਬਣਾਉਂਦੀ ਕਿਹੜੀ ਮਸ਼ੀਨ ਆ ਇਹ? ਅੱਛਾ ਪਲਾਂਟ ਆ ਕੋਈ ਹਨਾ।
ਇਸ ਤੋਂ ਇਲਾਵਾ ਐਕਟੀਵਨ ਜਿਹੜੀ ਹੈ ਚਾਰ ਸੌ ਵੀਹ ਲੀਟਰ ਇੱਕ ਕਿੱਲੇ
ਮਸ਼ੀਨਾਂ ਬਣਾਉਣੀਆਂ ਇਹ ਹੁਣ।
ਮੱਚਦੀ ਅੱਗ ਪੂਰੀ ਇਹਦੇ ਨਾਲ?
ਬਣਦੀ
ਇਹ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਇਹ ਜਿਹੜੇ ਨਦੀਨ ਨਾਸ਼ਕ ਨੇ ਗੁੱਲੀ ਡੰਡਾ ਜਾਂ ਜਵੀ ਜਿਹੜੇ ਆ
ਪੱਠੇ ਪੁੱਠੇ ਚ ਚੱਲਣ ਲਾਉਣਗੇ।
ਆਹੋ, ਭੱਠੇ ਚੱਲਦਾ ਉਹ।
ਉਹਨੂੰ ਖਤਮ ਕਰਦੇ ਆ ਖੇਤ ਚੋਂ।
ਗਿੱਟੀ ਦਾ ਕੰਮ ਤਾਂ ਕਰਦੀ ਹੋਊ।
ਇਹਨਾਂ ਨਦੀਨ ਨਾਸ਼ਕਾਂ ਨੂੰ ਜਦੋਂ ਵਰਤਣਾ ਕਿਸਾਨ ਵੀਰੋ, ਉਦੋਂ ਡੇਢ ਸੌ ਲੀਟਰ ਪਾਣੀ ਵਰਤਣਾ ਤੇ ਕੱਟ ਵਾਲੀ ਨੋਜ਼ਲ ਵਰਤਣੀ। ਡੇਢ ਸੌ ਲੀਟਰ ਕਿੱਲੇ ਦਾ ਪਾਣੀ, ਕੱਟ ਵਾਲੀ ਨੋਜ਼ਲ ਵਰਤਣੀ ਆ। ਜੇਕਰ ਤੁਹਾਡੇ ਖੇਤ ਦੇ ਵਿੱਚ ਚੌੜੀ ਪੱਤੀ ਵਾਲੇ ਨਦੀਨ ਨੇ, ਜਿਵੇਂ ਬਾਥੂ ਹੈ, ਜੰਗਲੀ ਪਾਲਕ ਹੈ, ਮੈਣਾ ਆ, ਇਹੋ ਜਿਹੇ ਨਦੀਨ ਨੇ, ਤਾਂ ਕਿਸਾਨ ਵੀਰੋ ਅਸੀਂ ਐਲ ਗ੍ਰਿਪ ਜਿਹੜੀ ਆ ਦਸ ਗ੍ਰਾਮ ਕਿੱਲੇ ਦੀ ਜਾਂ ਏਮ ਜਾਂ ਅਫਿੰਟੀ ਜਿਹਦਾ ਕਾਰਫੈਂਟਰਾਜ਼ੋਨ ਸਾਲਟ ਹੈ ਉਹ ਵੀਹ ਗ੍ਰਾਮ ਕਿੱਲੇ ਦੀ ਵਰਤ ਕੇ ਅਸੀਂ ਆਪਣੇ ਖੇਤ ਦੇ ਵਿੱਚੋਂ ਜਿਹੜੇ ਚੌੜੇ ਪੱਤੇ ਵਾਲੇ ਨਦੀਨ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਖਤਮ ਕਰ ਸਕਦੇ ਹਾਂ। ਏਮ, ਅਫਿੰਟੀ ਜਾਂ ਐਲਗ੍ਰਿਪ ਜਿਹੜੀ ਹੈ ਇਹ ਨਦੀਨ ਨਾਸ਼ਕ ਆਪਾਂ ਪੱਚੀ ਕੁ ਦਿਨਾਂ ਦੇ ਉੱਤੇ ਜਾ ਕੇ, ਪੱਚੀ ਤੋਂ ਤੀਹ ਦਿਨਾਂ ਦੇ ਉੱਤੇ ਕੰਮ ਥੋੜਾ ਜਿਹਾ ਆਪਣੀ ਆਦਤ ਵੀ ਆ ਕਿ ਆਪਾਂ ਅਗਲੇ ਨਾਲ ਥੋੜਾ ਜਿਹਾ ਕੰਮ ਖਿੱਚ ਕੇ ਰੱਖਦੇ ਹਾਂ। ਇਸ ਲਈ ਜਿਹੜੇ ਸਿਫਾਰਸ਼ ਨਦੀਨ ਨਾਸ਼ਕ ਨੇ ਉਹੀ ਨਦੀਨ ਨਾਸ਼ਕ ਵਰਤੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਕੱਲੀ ਬੈਟਰੀ ਦੀ ਜਗ੍ਹਾ ਦੇ ਉੱਤੇ ਜਿਹੜਾ ਸ਼ਗਨ ਇੱਕੀ ਗਿਆਰਾਂ ਜਾਂ ਏਸੀਐਮ ਨੌ, ਇਹ ਨਦੀਨਨਾਸ਼ਕ ਵਰਤ ਕੇ ਤੁਸੀਂ ਇਸ ਜਦੋਂ ਤੁਸੀਂ ਇਹ ਨਦੀਨਨਾਸ਼ਕ ਵਰਤਣੇ ਆ ਤੇ ਇਹਦੇ ਨਾਲ ਤੁਸੀਂ ਕੋਈ ਹੋਰ ਨਦੀਨਨਾਸ਼ਕ ਵਰਤਣ ਦੀ ਲੋੜ ਨਹੀਂ ਹੈ। ਜੇ ਟੌਪਿਕ ਆ ਲੀਡਰ ਹੈ ਜਾਂ ਐਕਸੀਐਲ ਹੈ, ਦੂਜੇ ਪਾਸੇ ਜਿਹੜਾ ਐਲਗ੍ਰਿਪ ਹੈ ਚੌੜੇ ਪੱਤਿਆਂ ਵਾਲਾ ਜਾਂ ਕਨਫੈਂਟਰਾਜ਼ੋਨ ਹੈ, ਇਹ ਨਦੀਨਨਾਸ਼ਕ ਵਰਤੋਂ ਖਾਣੀ ਹੈ। ਉਸੇ ਤਰ੍ਹਾਂ ਹੀ ਫਸਲ ਦੇ ਲਈ ਵੀ ਜਿਹੜੀਆਂ ਇਹ ਦਵਾਈਆਂ ਨੇ, ਜਿਹੜੀਆਂ ਇਹ ਕਿਹੜੇ ਸਮੇਂ ਤੇ ਪਾਉਣੀਆਂ, ਕਿੰਨੀ ਮਿਕਦਾਰ ਦੇ ਵਿੱਚ ਪਾਉਣੀਆਂ ਨੇ, ਇਹ ਬਹੁਤ ਜ਼ਰੂਰੀ ਦੇਖਣਾ ਜ਼ਰੂਰੀ ਹੁੰਦਾ। ਆਪਾਂ ਨੂੰ ਰਿਜ਼ਲਟ ਤਾਂ ਹੀ ਨਹੀਂ ਪੂਰਾ ਮਿਲਦਾ ਕਿਉਂਕਿ ਇਹ ਸਾਰੀ ਘੋਖ ਕਰਨ ਤੋਂ ਬਾਅਦ ਹੀ ਸਿਫਾਰਸ਼ਾਂ ਹੁੰਦੀਆਂ ਨੇ। ਹੁਣ ਤੁਸੀਂ ਦੇਖਿਓ, ਕਦੇ ਘਰ ਜਾ ਕੇ ਦੇਖ ਲਓ, ਫਰਸ਼ ਦੇ ਉੱਤੇ ਜਾਂ ਸੁੱਕੀ ਕਿਤੇ ਜਗ੍ਹਾ ਹੋਊਗੀ, ਉਹਦੇ ਉੱਤੇ ਗੋਲ ਨੋਜ਼ਲ ਵਾਲੀ ਨਾਲ ਸਪਰੇਅ ਕਰਕੇ ਦੇਖ ਲਿਓ ਤੇ ਦੂਜੀ ਜਿਹੜੀ ਕੱਟ ਵਾਲੀ ਨੋਜ਼ਲ ਨਾਲ ਤੁਹਾਨੂੰ ਫਾਂਟ ਦਾ ਪਤਾ ਲੱਗ ਜਾਊਗਾ। ਜਦੋਂ ਤੁਰ ਕੇ ਜਾਓਗੇ ਤਾਂ ਸੈਂਟਰ ਚੋਂ ਖਾਲੀ ਹੋਊਗਾ ਸਾਰਾ ਗੋਲ ਨੋਜ਼ਲ ਵਾਲਾ। ਜਦੋਂ ਆਪਾਂ ਨਦੀਨਨਾਸ਼ਕ ਦੀ ਸਪਰੇਅ ਕਰਦੇ ਆ, ਇੱਕ ਤਾਂ ਆਪਾਂ ਫਿਰ ਜਦੋਂ ਬਾਂਹ ਹਿਲਾ ਕੇ ਸਪਰੇਅ ਕਰਦੇ ਆ, ਜਿਵੇਂ ਆਪਾਂ ਪੱਠੇ ਵੱਢਦੇ ਆ, ਉਹ ਕੰਮ ਨਹੀਂ ਕਰਨਾ। ਲਾਸ਼ ਜਿਹੜੀ ਆਪਣੇ ਗੋਡੇ ਲਾਗੇ ਰੱਖ ਕੇ ਸਿੱਧੇ ਸਿੱਧੇ ਚੱਲਣਾ, ਬਾਂਹ ਹਿਲਾ ਕੇ ਸਪਰੇਅ ਨਹੀਂ ਕਰਨੀ। ਉਹਦੇ ਨਾਲ ਕੀ ਹੈ, ਡੋਜ਼ ਜਿਹੜੀ ਜਿਹੜਾ ਸੈਂਟਰ ਵਾਲਾ ਹਿੱਸਾ ਉਹ ਜਦੋਂ ਆਪਣੇ ਸਪਰੇਅ ਪੈਂਦੀ ਤਰ੍ਹਾਂ ਡਾਇਰੈਕਟ ਮਤਲਬ ਕਹਿ ਲਓ ਕਿ ਜਿਹੜੇ ਹਵਾ ਜਾਂਦੀ ਹੈ ਮਾੜੀ ਮੋਟੀ ਨਾਲ, ਜਦੋਂ ਬਾਂਹ ਹਿਲਾਉਂਦੇ ਆ ਤੇ ਦਵਾਈ ਜਿਹੜੀ ਆ ਉਹ ਪੂਰੀ ਕ੍ਰੌਪ ਉੱਤੇ ਨਹੀਂ ਪੈਂਦੀ, ਜ਼ਮੀਨ ਦੇ ਵਿੱਚ ਜਾਂ ਫਸਲ ਦੇ ਵਿੱਚ, ਉਹ ਹਵਾ ਦੇ ਵਿੱਚ ਰਹਿ। ਇਸ ਲਈ ਆਪਾਂ ਮਾਤਰਾ ਵੀ ਵਧਾ ਲੈਂਦੇ ਹਾਂ ਕਿ ਪਿਛਲੇ ਸਾਲ ਜਿਹੜੀ ਡੋਜ਼ ਆਪਾਂ ਨੂੰ ਦੱਸੀ ਸੀਗੀ ਉਸ ਮਾਤਰਾ ਦੇ ਉੱਤੇ ਇਹਨੇ ਅਸਰ ਨਹੀਂ ਕੀਤਾ, ਜਦੋਂ ਵਧਾ ਕੇ ਕੀਤੀ ਹੈ ਉਦੋਂ ਉਹਦਾ ਰਿਜ਼ਲਟ ਆਇਆ। ਉਹ ਇਸੇ ਲਈ ਹੁੰਦਾ ਆਪਾਂ ਨੂੰ ਡੋਜ਼। ਜੇਕਰ ਅਸੀਂ ਉਹਨੂੰ ਲਾਸ਼ ਨੂੰ ਸਿੱਧਾ ਸਿੱਧਾ ਰੱਖ ਕੇ ਸਿਰਫ ਦੋ ਕੁ ਢੋਲੀਆਂ ਆਪਣੀਆਂ ਵੱਧ ਲੱਗਦੀਆਂ ਨੇ, ਜ਼ਿਆਦਾ ਫਰਕ ਨਹੀਂ ਪੈਂਦਾ।
ਆਈ ਤਾਂ ਬਸ ਐਂ ਆ ਸਾਰਾ ਕੱਲੀ
ਅਗਲੀ ਗੱਲ ਹੈ ਕਿ ਇਹਨਾਂ ਥੋੜਾ ਬਹੁਤ ਨਦੀਨ ਆਪਣਾ ਫਸਲ ਦੇ ਵਿੱਚ ਬਚ ਜਾਂਦਾ। ਜਦੋਂ ਫਰਵਰੀ ਮਹੀਨੇ ਆਪਾਂ ਦੇਖਦੇ ਬਾਰਿਸ਼ ਹੁੰਦੀ ਹੈ ਤੇ ਜਿਹੜਾ ਫਸਲ ਪਿਆ ਆ, ਉਹ ਜਾਮਾ ਥੋੜਾ ਬਹੁਤ ਜਿਹੜਾ ਉਹ ਥੱਲੇ ਰਹਿ ਜਾਂਦਾ ਫਸਲ ਤੋਂ, ਉਹ ਨਦੀਨ ਜਿਹੜਾ ਹੈ ਉਹ ਫਸਲ ਦਾ ਕੋਈ ਨੁਕਸਾਨ ਨਹੀਂ ਕਰਦਾ। ਝਾੜ ਨੂੰ
ਆ।
ਇਹਨਾਂ ਨੂੰ ਵੀ ਇਹਨਾਂ ਲਗਾਤਾਰ
ਪੁੱਛ ਲੈ ਲਾ ਲਾ ਬੇਰੀ ਦਾ, ਟਾਹਲੀ ਦਾ। ਆਹ ਕਾਹਦਾ?
ਅਤੇ ਠੰਡਾ ਠਾਰ ਮਿਲਕ ਬਦਾਮ ਪੀ ਕੇ ਆਨੰਦ ਮਾਣੋ ਜੀ। ਆਜੋ ਵੀਰ ਜੀ, ਆਜੋ ਭੈਣ ਜੀ, ਸ੍ਰੀ ਭੈਣੀ ਸਾਹਿਬ ਤੋਂ ਤਿਆਰ ਸਪੈਸ਼ਲ ਖੋਏ ਵਾਲੀ ਕੁਲਫੀ।
ਓਏ ਮੇਰਾ ਨਹੀਂ ਮਿਲਦਾ ਚਾਚਾ।
ਸ੍ਰੀ ਭੈਣੀ ਸਾਹਿਬ ਤੋਂ ਤਿਆਰ ਸਪੈਸ਼ਲ ਖੋਏ ਵਾਲੀ।
ਸਾਡੇ ਉਹ ਪਹਿਲਾਂ ਪਹਿਲਾਂ ਸਾਡੇ ਕੋਲ ਤੇਰਾਂ ਸੀਗੇ ਕੋਲ, ਉਹ ਚਿਰ ਦੇ ਲੈ ਗਏ, ਬਹੁਤ ਲਾਉਣ ਦੇ ਉਹ ਬਣ ਗਏ, ਉਹ ਸਾਡੇ ਸਾਢੇ ਸੋਲਾਂ ਹਜ਼ਾਰ ਦੇ ਕੱਟਦੇ।
ਬਹੁਤ ਬਹੁਤ ਧੰਨਵਾਦ ਜੀ। ਸੋ ਹੁਣ ਸਾਡੇ ਇੰਸਟੀਚਿਊਟ ਆਫ ਐਗਰੀਕਲਚਰ ਬਠਿੰਡਾ, ਜਿਨ੍ਹਾਂ ਦੀ ਅੱਜ ਉਚੇਚੇ ਤੌਰ ਤੇ ਇਮਾਰਤ ਦਾ ਉਦਘਾਟਨ ਵੀ ਹੋਇਆ ਹੈ, ਡਾਕਟਰ ਅਵਤਾਰ ਸਿੰਘ ਐਸੋਸੀਏਟ ਡੀਨ ਸਾਡੇ ਇੱਥੇ ਬੈਠੇ ਨੇ, doctor Charanjit Singh Aulakh, dean college of agriculture. ਇੱਥੋਂ ਦੇ ਜਿਹੜੇ ਵਿਦਿਆਰਥੀ ਆ, ਉਹਨਾਂ ਨੇ ਪੰਜਾਬ ਦੇ ਸੱਭਿਆਚਾਰ ਦੇ ਨਾਲ ਸੰਬੰਧਿਤ ਕੁਝ ਪੇਸ਼ਕਾਰੀ ਜਿਹੜੀ ਤੁਹਾਡੇ ਨਾਲ ਪਹਿਲਾਂ ਵੀ ਕੀਤੀ ਹੈ, ਉਹ ਹੁਣ ਇੱਕ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਧੀਆਂ ਦੇ ਸੰਬੰਧ ਦੇ ਵਿੱਚ ਗੀਤ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਧਿਆਨ ਨਾਲ ਸੁਣੋਗੇ ਔਰ ਉਹਨਾਂ ਬੱਚਿਆਂ ਨੂੰ ਤੁਸੀਂ ਹੌਸਲਾ ਅਫਜ਼ਾਈ ਜ਼ਰੂਰ ਦਿਓਗੇ, ਕਿਉਂਕਿ ਪਹਿਲੀ ਵਾਰੀ ਬੱਚੇ ਸਟੇਜ ਤੇ ਚੜ੍ਹ ਰਹੇ ਹੈ ਔਰ ਤੁਸੀਂ ਦੇਖੋ ਕਿ ਪਹਿਲੀ ਵਾਰੀ ਚੜ੍ਹ ਕੇ ਕਿੰਨਾ ਕੌਨਫੀਡੈਂਸ ਹੁੰਦਾ ਹੈ। ਸੋ ਉਚੇਚੇ ਤੌਰ ਤੇ ਸਾਡੇ ਯੂਨੀਵਰਸਿਟੀ ਅਧਿਕਾਰੀਆਂ ਦੀ ਮੰਗ ਸੀ ਕਿ ਬੱਚਿਆਂ ਤੋਂ ਪ੍ਰੋਗਰਾਮ ਪੇਸ਼ ਕਰਾਇਆ ਕਰੀਏ। ਸੋ ਇੱਕ Song ਜਿਹੜਾ ਉਹ ਬੱਚੇ ਪੇਸ਼ ਕਰਨਗੇ ਧੀਆਂ ਨਾਲ ਸੰਬੰਧਿਤ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਾਰੀ ਰਹੇਗਾ।
ਜਦ ਮੈਂ ਬਾਬੁਲ ਦੇ ਘਰ ਜੰਮੀ, ਜਦ ਮੈਂ ਬਾਬੁਲ ਦੇ ਘਰ ਜੰਮੀ, ਮੇਰੀ ਰੋਣ ਲੱਗ ਪਈ ਅੰਮੀ, ਕਹਿੰਦੀ ਜੱਗ ਦੀ ਨਜ਼ਰ ਨਿਕੰਮੀ, ਮੈਂ ਤੈਨੂੰ ਕਿੱਥੇ ਲੁਕਾਉਂਗੀ, ਮੁੰਡਿਆਂ ਵਾਲੇ ਮੰਗਦੇ ਕਾਰਾਂ, ਮੈਂ ਕਾਰਾਂ ਕਿੱਥੋਂ ਲਿਆਉਂਗੀ, ਮੁੰਡਿਆਂ ਵਾਲੇ ਮੰਗਦੇ ਕਾਰਾਂ, ਮੈਂ ਕਾਰਾਂ ਕਿੱਥੋਂ ਲਿਆਉਂਗੀ। ਚੌਦਾਂ ਸਾਲਾਂ ਦੀ ਸੀ ਸਾਰੀ, ਚੌਦਾਂ ਸਾਲਾਂ ਦੀ ਸੀ ਸਾਰੀ, ਨਿਕਲੀ ਮਾਂ ਵਰਗੀ ਸਚਿਆਰੀ, ਚੁਗਲੀ ਕਰਦੀ ਜ਼ਿੰਮੇਦਾਰੀ, ਮੰਨ ਕੇ ਧੀ ਦੇ ਕਰਮਾਂ ਨੂੰ ਪਿਓ ਸਾਰੇ ਹੀ ਪੁੱਤ ਵੱਖ ਹੋ ਗਏ, ਬਾਪੂ ਰੋਂਦਾ ਏ ਕਰਮਾਂ ਨੂੰ। ਵਿਆਹੁੰਦੇ ਸਾਰੇ ਹੀ ਪੁੱਤ ਵੱਖ ਹੋ ਗਏ, ਬਾਪੂ ਰੋਂਦਾ ਏ ਕਰਮਾਂ ਨੂੰ। ਸੀ ਹੁਸ਼ਿਆਰ ਪੜ੍ਹਾਈਆਂ ਪੜ੍ਹ ਗਈ, ਸੀ ਹੁਸ਼ਿਆਰ ਪੜ੍ਹਾਈਆਂ ਪੜ੍ਹ ਗਈ, ਬੀਏ ਕਰਕੇ ਡਿਗਰੀਆਂ ਕਰ ਗਈ। ਲੋਕੀ ਕਹਿਣ ਜਹਾਜ਼ੇ ਚੜ੍ਹ ਗਈ, ਕਰ ਗਈ ਖਤਮ ਸਿਆਪਿਆਂ ਨੂੰ। ਜਿਹਦੇ ਜੰਮਿਆ ਸੋ ਗਮਣਾਇਆ, ਨਾਲੇ ਲੈ ਗਈ ਮਾਪਿਆਂ ਨੂੰ। ਜਿਹਦੇ ਜੰਮਿਆ ਸੋ ਗਮਣਾਇਆ, ਨਾਲੇ ਲੈ ਗਈ ਮਾਪਿਆਂ ਨੂੰ। ਪੁੱਤਰਾਂ ਵਾਲਿਓ ਸੋਚ ਵਿਚਾਰੋ, ਪੁੱਤਰਾਂ ਵਾਲਿਓ ਸੋਚ ਵਿਚਾਰੋ, ਧੀਆਂ ਕੁੱਖਾਂ ਵਿੱਚ ਨਾ ਮਾਰੋ, ਸੰਗ ਦਿਲੀ ਨਾ ਕਹਿਣ ਗੁਜ਼ਾਰੋ, ਨਹੀਂ ਮਗਰੋਂ ਪਛਤਾਓਗੇ। ਜੇ ਧੀਆਂ ਹੀ ਨਾ ਰਹੀਆਂ ਪੁੱਤਰ ਕਿੱਥੋਂ ਲਿਆਓਗੇ? ਜੇ ਧੀਆਂ ਹੀ ਨਾ ਰਹੀਆਂ ਪੁੱਤਰ ਕਿੱਥੋਂ ਲਿਆਓਗੇ? ਜੇ ਧੀਆਂ ਹੀ ਨਾ ਰਹੀਆਂ ਪੁੱਤਰ ਕਿੱਥੋਂ ਪਾਓਗੇ?
ਜ਼ੋਰਦਾਰ ਤਾੜੀਆਂ ਦੇ ਨਾਲ ਪਲੀਜ਼ ਇਹਨਾਂ ਦਾ welcome ਕਰੀਏ, ਇਹਨਾਂ ਨੂੰ ਹੌਸਲਾ ਅਫਜ਼ਾਈ ਦਈਏ। ਇਹ ਪਹਿਲੀ ਵਾਰੀ ਬੱਚੇ ਜਿਹੜੇ ਸਟੇਜ ਤੇ ਚੜ੍ਹ ਚੁੱਕੇ ਹੈ। ਸੋ ਹੁਣ ਜਿਹੜਾ ਉਹ ਸਮਾਂ ਆ ਗਿਆ ਜਿਹੜਾ ਹਰੇਕ ਸਰਕਾਰੀ ਮੁਲਾਜ਼ਮ ਦੀ ਜ਼ਿੰਦਗੀ 'ਚ ਇੱਕ ਵਾਰੀ ਆਉਂਦਾ ਹੈ, ਮਤਲਬ ਕਿ ਰਿਟਾਇਰਮੈਂਟ। ਸੋ ਮੈਨੂੰ ਅੱਜ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਪੂਰੇ ਭਾਰਤ ਦੀ ਪਿਛਲੇ ਤਿੰਨ ਸਾਲਾਂ ਤੋਂ ਅੱਵਲ ਯੂਨੀਵਰਸਿਟੀ ਦੇ ਇਸ ਅੱਵਲ ਕਿਸਾਨ ਮੇਲੇ ਦੇ ਪਿਛਲੇ ਪੱਚੀ ਸਾਲਾਂ ਤੋਂ ਇਸ ਸਟੇਜ ਨੂੰ ਕੋਆਰਡੀਨੇਟ ਕਰ ਰਿਹਾ ਔਰ।